ਤਿਸ ਦਸ ਪਿਆਰੇ ਸਿਰ ਧਰੀ ਉਤਾਰੇ। ਇਕ ਭੋਰੀ ਦਰਸ਼ਨ ਦੀਜੇ, ਨੈਣ ਹਮਾਰੇ ਪ੍ਰਿਆ ਰੰਗ ਰੰਗਾਰੇ। ਇਕ ਤਿਲ ਭੀ ਨਾ ਧਰੀਜੇ। ਪ੍ਰਭ ਸਿਉ ਮਨ ਲੀਨਾ ਜਿਉ ਜਲ ਮੀਨਾ। ਚਾਤ੍ਰਿਕ ਜਿਵੇਂ ਤਿਸੰਤੀਆਂ। ਜਨ ਨਾਨਕ ਗੁਰ ਪੂਰਾ ਪਾਇਆ, ਸਗਲੀ ਤਿਖਾ ਬੁਝੰਤੀਆਂ। ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਸਤ ਸੰਗਤ ਕੀ ਹੈ? ਕਿਹੜੀ ਹੈ ਸਤ ਸੰਗਤ? ਸਤ ਸੰਗਤ ਕਰਨ ਦੇ ਲਾਭ ਕੀ ਮਿਲਦੇ ਨੇ? ਇਸ ਸੰਬੰਧ ਦੇ ਵਿੱਚ ਆਓ ਕੁਝ ਗੁਰਮਤਿ ਵਿਚਾਰਾਂ ਦੀ ਸਾਂਝ ਪਾਵਣ ਤੋਂ ਪਹਿਲਾਂ ਗੁਰੂ ਫਤਿਹ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀਓ। ਪਰਮਾਤਮਾ ਨੇ ਜਦੋਂ ਇਹ ਸ੍ਰਿਸ਼ਟੀ ਰਚੀ, ਹਰ ਇਸ ਰਚੀ ਸ੍ਰਿਸ਼ਟੀ ਦੇ ਅੰਦਰ ਹਰ ਚੀਜ਼ ਦਾ ਉਲਟ ਵੀ ਬਣਾਇਆ ਹੋਇਆ ਹੈ, ਬਣਿਆ ਹੋਇਆ ਇੱਥੇ। ਜਿਸ ਤਰ੍ਹਾਂ ਦਿਨ ਹੈ ਤੇ ਰਾਤ ਵੀ ਹੈ। ਜੇਕਰ ਇੱਥੇ ਸੁੱਖ ਹੈ ਤੇ ਦੁੱਖ ਵੀ ਹੈ, ਜੇ ਮਿੱਠਾ ਹੈ ਤੇ ਕੌੜਾ ਵੀ ਹੈ, ਜਿੱਥੇ ਛਾਂ ਹੈ ਤੇ ਧੁੱਪ ਵੀ ਹੈ, ਜੇ ਇੱਥੇ ਤਪਸ਼ ਹੈ ਤੇ ਠੰਡ ਵੀ ਹੈ, ਗਰਮੀ ਹੈ ਤੇ ਸਰਦੀ ਵੀ ਹੈ। ਇਸੇ ਤਰ੍ਹਾਂ ਹੀ ਇੱਥੇ ਕੁਸੰਗਤ ਵੀ ਹੈ ਤੇ ਸਤਸੰਗਤ ਵੀ ਹੈ। ਜੇ ਤੇ ਮਨੁੱਖ ਕੁਸੰਗਤ ਕਰੇਗਾ, ਭੈੜੀ ਸੰਗਤ ਕਰੇਗਾ, ਤੇ ਉਹਦਾ ਉਹਨੂੰ ਹਰਜਾਨਾ ਵੀ ਭੁਗਤਣਾ ਪਵੇਗਾ, ਉਹਦਾ ਉਸ ਨੂੰ ਦੁਖੀ ਵੀ ਹੋਣਾ ਪਵੇਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪੰਦਰਾਂ ਭਗਤ ਸਾਹਿਬਾਨਾਂ ਜੀ ਦੀ ਬਾਣੀ ਹੈ। ਇੱਕ ਭਗਤ ਸਾਹਿਬਾਨ ਜੀ ਨੇ ਭਗਤ ਸੂਰਦਾਸ ਜੀ, ਉਹਨਾਂ ਦੀ ਬਾਣੀ ਪਤਾ ਕਿੰਨੀ ਕਿੰਨੀ ਹੈ ਜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ? ਕੇਵਲ ਇੱਕ ਤੁਕ। ਉਹ ਪਤਾ ਕਿਹੜੀ ਹੈ ਜੀ? ਆਪਾਂ ਹੁਣੇ ਯਾਦ ਕਰਕੇ ਜਾ ਸਕਦੇ ਹਾਂ, ਆਪਾਂ ਪਰਿਵਾਰ ਨੂੰ ਕਹਿ ਸਕਦੇ ਹਾਂ ਪੰਦਰਾਂ ਭਗਤਾਂ ਦੀ ਬਾਣੀ ਤੇ ਇੱਕ ਭਗਤ ਸਾਹਿਬਾਨ ਦੀ ਬਾਣੀ ਮੈਂ ਯਾਦ ਹੋਇਆ ਮੈਨੂੰ। ਉਹ ਪਤਾ ਕੀ ਹੈ ਜੀ? ਆਓ ਸਾਰੇ ਰਲ ਕੇ ਸਾਂਝ ਪਾ ਲਈਏ, ਇਹਨੂੰ ਯਾਦ ਕਰਕੇ ਲੈ ਜਾਈਏ ਅੱਜ ਜੀ। ਛਾੜ ਮਨ ਹਰ ਬੇਮੁਖਨ ਕੋ ਸੰਗ। ਬਸ ਇੰਨੀ ਪੰਕਤੀ ਹੈ ਜੀ, ਇੱਕੋ ਹੀ ਪੰਦਰਾਂ ਭਗਤਾਂ ਦੇ ਵਿੱਚੋਂ ਭਗਤ ਸੂਰਦਾਸ ਜੀ ਦੀ ਇੰਨੀ ਪੰਕਤੀ ਹੈ। ਇਹਦਾ ਮਤਲਬ ਪਤਾ ਕੀ? ਛਾੜ ਮਨ, ਹੇ ਮੇਰੇ ਮਨਾ ਛੱਡ ਦੇ, ਹਰ ਬੇਮੁਖਨ ਕੋ ਸੰਗ, ਜਿਹੜੇ ਹਰੀ ਤੋਂ ਬੇਮੁਖ ਨੇ, ਗੁਰੂ ਤੋਂ ਬੇਮੁਖ ਨੇ, ਉਹਨਾਂ ਦਾ ਸੰਗ ਕਰਨਾ ਛੱਡ ਦੇ, ਤੂੰ ਉਹਨਾਂ ਦੀ ਸੰਗਤ ਨਾ ਕਰ, ਕਿਉਂਕਿ ਉਹ ਸਾਨੂੰ ਮਾਲਕ ਨਾਲ ਥੋੜਾ ਜੋੜਨਗੇ ਜੀ, ਉਹ ਤੇ ਸਾਨੂੰ ਗਲਤ ਇਨਸਾਨ ਤੇ ਗਲਤ ਬੰਨੇ ਤੋਰੇਗਾ ਨਾ ਜੀ। ਗੁਰੂ ਨਾਨਕ ਪਿਤਾ ਜੀ ਦਾ ਪਾਵਨ ਬਚਨ ਆਉਂਦੇ ਨੇ, ਜਿਸ ਤਰ੍ਹਾਂ ਕਾਂ ਤੇ ਹੰਸ ਦਾ ਮੇਲ ਬਣ ਸਕਦਾ ਜੀ ਕਦੇ? ਅਸੀਂ ਕਹਾਂਗੇ ਕਾਂ ਕਿੱਥੇ ਤੇ ਹੰਸ ਕਿੱਥੇ। ਕਾਂ ਤੇ ਹੰਸ ਦਾ ਮੇਲ ਬਣਨਾ ਹੀ ਨਹੀਂ, ਉਹਦਾ ਜੋੜ ਬਣਨਾ ਹੀ ਨਹੀਂ। ਜਿਸ ਤਰ੍ਹਾਂ ਇੱਕ ਚੋਰ ਹੋਵੇ ਤੇ ਇੱਕ ਸਾਧ ਹੋਵੇ, ਦੋਵਾਂ ਦਾ ਜੋੜ ਕਿੱਥੇ ਬਣੇ? ਕਹਿੰਦੇ ਇੱਕ ਕਾਂ ਤੇ ਹੰਸ ਦੇ ਉਦਾਹਰਣ ਦੇ ਕੇ ਸਾਨੂੰ ਦੱਸਣਾ ਕੀਤਾ, ਸਰਵਰ ਹੰਸ ਨਾ ਜਾਣਿਆ ਕਾਗ ਕੋ ਪੰਖੀ ਸੰਗ, ਸਾਕਤ ਸਿਉ ਐਸੇ ਪ੍ਰੀਤ ਹੈ ਬੁਝੋ ਗਿਆਨੀ ਰੰਗ। ਇਹਨੂੰ ਆਪਾਂ ਸਮਝਣਾਂਗੇ ਪਹਿਲਾਂ ਤੇ ਬੜੀ ਜਲਦੀ ਇਸ ਪੰਕਤੀ ਦੇ ਅਰਥ ਆ ਜਾਵਣਗੇ। ਕਿਤੇ ਕਾਂ ਤੇ ਹੰਸ ਨੇ ਮਿੱਤਰ ਬਣ ਗਏ ਦੋਵੇਂ ਜੀ। ਹੁਣ ਕਾਵਾਂ ਦਾ ਖਾਣਾ ਕਿਹੋ ਜਿਹਾ, ਕਾਂ ਦੇ ਕੰਮ ਕਿਹੋ ਜਿਹੇ ਨੇ, ਉਹ ਆਪਾਂ ਨੂੰ ਕਿਸੇ ਨੂੰ ਛੁਪੇ ਹੋਏ ਨਹੀਂ। ਕਾਂ ਨੂੰ ਭਾਵੇਂ ਛੱਤੀ ਤਰ੍ਹਾਂ ਦੇ ਪਦਾਰਥ ਖਵਾ ਲਓ, ਉਹਨੇ ਜਿੰਨਾ ਚਿਰ ਤੱਕ ਗੰਦਗੀ ਦੇ ਵਿੱਚ ਆਪਣੀ ਚੁੰਝ ਨਾ ਨਾ ਮਾਰੀ, ਉਹ ਤ੍ਰਿਪਤ ਨਹੀਂ ਹੁੰਦਾ। ਤ੍ਰਿਪਤੇ ਵਿਸ਼ਟਾ ਖਾਏ ਮੁਖ ਗੋਹੇ, ਕੌਆ ਕਾਗ ਨੀਚ ਕੀ ਸੰਗਤ। ਕਹਿੰਦੇ ਕਾਂ ਦੀ ਕਾਂ ਦੇ ਕੰਮ ਕਰਨਾ, ਸਮਝ ਲਓ ਕਾਂ ਦੇ ਜਿਸ ਤਰ੍ਹਾਂ ਦੇ ਕੰਮ ਕਰਦਾ ਨਾ, ਇਸੇ ਤਰ੍ਹਾਂ ਹੀ ਨੀਚ ਮਨੁੱਖ ਦੀ ਸੰਗਤ ਕਰਨੀ ਕਾਂ ਦੀ ਸੰਗਤ ਕਰਨ ਦੇ ਬਰਾਬਰ ਹੈ। ਕੌਆ ਕਾਗ ਨੀਚ ਕੀ ਸੰਗਤ।
ਕਹਿੰਦੇ ਕਾਂ ਤੇ ਤ੍ਰਿਪਤ ਉਦੋਂ ਹੁੰਦਾ ਹੈ, ਰੱਜਦਾ ਉਦੋਂ ਜਦੋਂ ਉਹਨੇ ਆਪਣੀ ਚੁੰਝ ਗੰਦ ਦੇ ਵਿੱਚ ਮਾਰਨੀ ਹੈ। ਭਾਵ ਜਿਹੜਾ ਗਲਤ ਇਨਸਾਨ ਹੈ, ਉਹ ਜਿੰਨਾ ਤੱਕ ਗਲਤ ਸੰਗਤ ਨਾ ਕਰੇ, ਗਲਤ ਕੁਝ ਬੋਲੇ ਨਾ, ਗਲਤ ਕੁਝ ਕਰੇ ਨਾ, ਓਨਾ ਚਿਰ ਤੱਕ ਉਹ ਤ੍ਰਿਪਤ ਨਹੀਂ ਹੁੰਦਾ। ਇਹ ਗੁਰੂ ਬਾਣੀ ਦੇ ਬਚਨ ਨੇ ਜੀ। ਤੇ ਕਹਿੰਦੇ ਕਾਂ ਤੇ ਹੰਸ ਦੀ ਮਿੱਤਰਤਾ ਪੈ ਗਈ ਤੇ ਇੱਕ ਦਿਨ ਦੋਵੇਂ ਜਾਣੇ, ਕਿਉਂਕਿ ਹੰਸਾਂ ਦੀ ਖੁਰਾਕ ਹੁੰਦੀ ਹੈ ਹੀਰੇ ਮੋਤੀ ਖਾਣੇ, ਉਹ ਰਹਿੰਦੇ ਵੀ ਸਰੋਵਰਾਂ ਦੇ ਕੰਢੇ ਤੇ ਜੀ। ਤੇ ਕਾਂ ਕਾਵਾਂ ਦੇ ਘਰ ਕਿੱਥੇ ਹੁੰਦੇ ਸਾਨੂੰ ਸਭ ਨੂੰ ਪਤਾ ਜੀ। ਕਾਂ ਨੇ ਘਰ ਵੀ ਉੱਥੇ ਬਣਾਉਣਾ ਜਿੱਥੇ ਆਲੇ ਦੁਆਲੇ ਗੰਦਗੀ ਜ਼ਰੂਰ ਹੋਵੇ, ਤੇ ਹੰਸ ਦੇ ਘਰ ਵੀ ਬੜੇ ਸੋਹਣੇ ਜਗ੍ਹਾ ਤੇ ਹੁੰਦੇ ਨੇ। ਤੇ ਹੰਸ ਨੂੰ ਕਾਂ ਕਹਿਣ ਲੱਗਾ, ਕਹਿੰਦਾ ਚੱਲ ਮਿੱਤਰਾ ਤੇਰਾ ਘਰ ਵੇਖੀਏ, ਤੇਰੇ ਬੱਚਿਆਂ ਨੂੰ ਮਿਲ ਕੇ ਆਈਏ, ਤੇਰੇ ਪਰਿਵਾਰ ਨੂੰ ਮਿਲ ਕੇ ਆਈਏ। ਜਦੋਂ ਮਿਲਣ ਗਿਆ, ਹੰਸ ਦਾ ਘਰ ਬੜੀ ਸੁੰਦਰ ਜਗ੍ਹਾ ਤੇ ਸਰੋਵਰਾਂ ਦੇ ਕੰਢੇ ਤੇ ਰਹਿੰਦਾ ਜੀ ਉਹ। ਬੱਚੇ ਵੀ ਬੜੇ ਸੁੰਦਰ ਕਾਂ ਉਹਦੇ ਹੰਸ ਦੇ। ਤੇ ਕਾਂ ਨੇ ਤੇ ਜੋ ਦੇਖਿਆ ਉਹਨੇ ਕਹਿਤਾ, ਕਹਿੰਦਾ ਮਿੱਤਰਾ ਤੇਰਾ ਘਰ ਬੜਾ ਸੁੰਦਰ ਜਗ੍ਹਾ ਤੇ ਹੈ, ਤੇਰੇ ਬੱਚੇ ਬੜੇ ਸੁੰਦਰ। ਹੁਣ ਹੰਸ ਕਹਿਣ ਲੱਗਾ, ਮਿੱਤਰਾ ਤੂੰ ਵੀ ਆਪਣਾ ਘਰ ਦਿਖਾ, ਤੇਰਾ ਵੀ ਦੇਖੀਏ। ਕਹਿੰਦਾ ਚੱਲ ਵੀ ਮਿੱਤਰਾ। ਹੁਣ ਕਾਂ ਦੇ ਘਰ ਕਿੱਥੇ ਹੁੰਦੇ ਨੇ? ਕਿੱਕਰਾਂ ਦੇ ਉੱਤੇ, ਤੇ ਆਲੇ ਦੁਆਲੇ ਉੱਥੇ ਉਹਨੇ ਬਣਾਉਣਾ ਹੁੰਦਾ ਜਿੱਥੇ ਗੰਦਗੀ ਬੜੀ ਹੋਵੇ। ਤੇ ਜਦੋਂ ਕਾਂ ਲੈ ਕੇ ਗਿਆ ਤੇ ਆਲੇ ਦੁਆਲੇ ਬਦਬੂ ਬੜੀ ਆਉਂਦੀ ਪਈ ਸੀ, ਤੇ ਕਾਂ ਦੇ ਬੱਚੇ ਦੇਖੇ, ਉਹ ਜਿਹੜੇ ਹੋਰ ਹੀ ਤਰ੍ਹਾਂ ਦੀ ਉਹਨਾਂ ਦੀ ਬੋਲੀ ਬੱਚਿਆਂ ਦੀ ਅਜੇ। ਹੰਸ ਨੇ ਤੇ ਸਹਿਜ ਸੁਭਾਏ ਕਹਿਤਾ, ਕਹਿੰਦਾ ਮਿੱਤਰਾ ਇੱਥੇ ਆਲੇ ਦੁਆਲੇ ਬਦਬੂ ਬੜੀ ਆਉਂਦੀ ਏ, ਇਹ ਇਹੋ ਜਿਹੀ ਥਾਂ ਦੇ ਉੱਤੇ ਤੇਰਾ ਘਰ ਹੈ, ਆਹ ਬੱਚੇ ਵੀ ਤੇਰੇ ਨੇ ਜਿਹੜੇ ਮਿੱਤਰਾ। ਉਹਨੇ ਤੇ ਸਗੋਂ ਬੜੇ ਪਿਆਰ ਨਾਲ ਕਹਿਣਾ ਕੀਤਾ ਵੀ ਮਿੱਤਰਾ ਇੱਥੇ ਗੰਦਗੀ ਬੜੀ ਆਉਂਦੀ ਪਈ, ਬਦਬੂ ਬੜੀ ਆਉਂਦੀ ਪਈ ਏ, ਆਹ ਬੱਚੇ ਤੇਰੇ ਨੇ ਮਿੱਤਰਾ। ਹੁਣ ਕਾਂ ਨੇ ਮਨ ਵਿੱਚ ਰੋਸ ਕਰ ਲਿਆ ਵੀ ਮੇਰੇ ਬੱਚਿਆਂ ਦੇ ਮੇਰੇ ਮੇਰੇ ਘਰ ਬਾਰੇ ਨੇ ਮਾੜਾ ਬੋਲਿਆ, ਕੋਈ ਨੀ ਇਹਨੂੰ ਮੈਂ ਸਬਕ ਸਿਖਾਉਣਾ ਹੈ। ਕਹਿੰਦਾ ਨਹੀਂ ਮਿੱਤਰਾ, ਥੱਕ ਗਏ ਸਾਂ, ਮੈਂ ਕਿਹਾ ਕੋਈ ਨੀ ਥੋੜਾ ਜਿਹਾ ਅਗਾਂਹ ਚੱਲ ਕੇ ਤੈਨੂੰ ਮੈਂ ਆਪਣਾ ਘਰ ਦਿਖਾਉਣਾ ਹੈ, ਇੱਥੇ ਤੇ ਰੁਕ ਗਏ ਸਾਂ। ਹੁਣ ਸੋਹਣੇ ਜਿਹੇ ਬਾਗ ਦੇ ਵਿੱਚ ਲੈ ਕੇ ਚਲਾ ਗਿਆ ਕਾਂ, ਤੇ ਉਸ ਬਾਗ ਦੇ ਵਿੱਚ ਉਸ ਦਰਖਤ ਦੇ ਉੱਤੇ ਬੈਠ ਗਿਆ ਜਿੱਥੇ ਥੱਲੇ ਰਾਖਾ ਪਿਆ ਹੋਇਆ ਸੀ। ਤੇ ਕਾਂ ਤੇ ਦਬਦਬ ਵਿੱਠ ਕਰਕੇ ਉੱਡ ਗਿਆ। ਤੇ ਜਦੋਂ ਉਹ ਵਿੱਠ ਪਈ ਨਾ ਉਸਦੇ ਮੂੰਹ ਦੇ ਉੱਤੇ, ਰਾਖੇ ਦੇ ਮੂੰਹ ਦੇ ਉੱਤੇ ਪਈ ਤੇ ਉਹਨੇ ਦੇਖਿਆ ਵੀ ਉੱਤੋਂ ਕਿਸੇ ਪੰਛੀ ਨੇ ਵਿੱਠ ਕੀਤੀ ਹੈ। ਕਾਂ ਤੇ ਉੱਡ ਗਿਆ ਸੀ। ਉਹਨੇ ਜਦੋਂ ਦੇਖਿਆ ਉੱਤੇ ਨੂੰ ਤੇ ਉੱਤੇ ਹੰਸ ਬੈਠਾ ਸੀ। ਉਹਨੇ ਥੱਲੇ ਹੀ ਤੀਰ ਮਾਰਿਆ ਤੇ ਤੀਰ ਹੰਸ ਦੇ ਵੱਜਾ ਤੇ ਉਹ ਮਰਦਾ ਹੋਇਆ ਥੱਲੇ ਡਿੱਗਦਾ ਹੋਇਆ ਬੋਲ ਪਿਆ, ਸਰਵਰ ਹੰਸ ਨਾ ਜਾਣਿਆ ਕਾਗ ਕੁਪੰਖੀ ਸੰਗ। ਕਹਿੰਦੇ ਹੰਸ ਨੇ ਜਾਣਿਆ ਹੀ ਨਾ ਵੀ ਕਾਂ ਚੰਗਾ ਪੰਛੀ ਨਹੀਂ, ਮੈਂ ਇਹਦੀ ਸੰਗਤ ਕਰ ਬੈਠਾ ਹਾਂ। ਕਾਗ ਕੁਪੰਖੀ ਸੰਗ। ਕਹਿੰਦੇ ਵੇਖੋ ਜੇ ਹੰਸ ਦਾ ਇਹ ਹਾਲ ਹੋਇਆ ਕਿ ਮੈਂ ਕਰੇ ਤੇ ਕਾਂ ਤੇ ਹੰਸ ਨੂੰ ਬਾਣੀ ਥੋੜਾ ਸੁਣਾਉਣ ਵਾਲੀ ਹੈ ਜੀ, ਇਹ ਸੁਣਾਈ ਸਾਨੂੰ ਜਾ ਰਹੀ ਹੈ, ਸਮਝਾਈ ਸਾਨੂੰ ਜਾ ਰਹੀ ਹੈ। ਸਾਕਤ ਸਿਓ ਐਸੀ ਪ੍ਰੀਤ ਹੈ ਬੁੱਝੋ ਗਿਆਨੀ ਰੰਗ। ਕਹਿੰਦੇ ਭਲੇ ਇਸੇ ਤਰ੍ਹਾਂ ਜਿਹੜਾ ਰੱਬ ਦੇ ਨਾਲੋਂ ਟੁੱਟਾ ਹੋਇਆ ਮਨੁੱਖ ਹੈ ਉਹਨੂੰ ਕਹਿੰਦੇ ਨੇ ਸਾਕਤ। ਕਹਿੰਦੇ ਜਿਹੜੇ ਰੱਬ ਦੇ ਨਾਲੋਂ ਟੁੱਟਾ ਹੋਇਆ ਮਨੁੱਖ ਹੈ ਉਹਦੀ ਸੰਗਤ ਕਰੋਗੇ ਤੇ ਇਹੋ ਜਿਹਾ ਕੁਝ ਹੀ ਮਿਲੇਗਾ ਤੁਹਾਨੂੰ, ਇਹੋ ਜਿਹਾ ਕੁਝ। ਤੇ ਬਾਣੀ ਫਿਰ ਦ੍ਰਿੜ ਕਰਵਾਉਂਦੀ, ਕਹਿੰਦੇ ਭਲਿਆ ਆ ਤੈਨੂੰ ਦੱਸਾਂ ਕਿਹੜੀ ਸੰਗਤ ਕਰ, ਸਤ ਸੰਗਤ ਕੈਸੀ ਜਾਣੀਐ। ਹੁਣ ਸਵਾਲ ਹੈ ਜੀ, ਕਹਿੰਦੇ ਸਤ ਸੰਗਤ ਕਿਹੋ ਜਿਹੀ ਹੈ, ਕਿਹੋ ਜਿਹੀ ਹੋਣੀ ਚਾਹੀਦੀ ਹੈ? ਜਿੱਥੇ ਏਕੋ ਨਾਮ ਵਖਾਣੀਏ। ਕਹਿੰਦੇ ਜਿੱਥੇ ਇੱਕ ਨਾਮ ਦੀ ਗੱਲ ਹੋਵੇ। ਖਿਮਾ ਕਰੋ, ਅਸੀਂ ਜੇ ਗੁਰੂ ਘਰ ਆ ਕੇ ਵੀ ਇੱਥੇ ਇੱਕ ਦੂਜੇ ਦੀਆਂ ਨਿੰਦਿਆ ਚੁਗਲੀ ਕਰਕੇ ਚਲੇ ਜਾਣਾ ਨਾ, ਇਹ ਸਤ ਸੰਗਤ ਨਹੀਂ ਕਰਨ ਆਉਂਦੇ। ਅਸੀਂ ਤਾਂ ਨਿੰਦਿਆ ਚੁਗਲੀ ਕਰਨ ਆਉਂਦੇ ਤੇ ਉਹ ਸੰਗਤ ਕਰਨ ਆਉਂਦੇ ਆ। ਜੇ ਤੇ ਅਸੀਂ ਇੱਥੇ ਨਾਮ ਦੀ ਗੱਲ ਸੁਣਨ ਆਉਂਦੇ ਆ, ਨਾਮ ਜਪਣ ਆਉਂਦੇ ਆ, ਫਿਰ ਸਤ ਸੰਗਤ ਹੈ, ਜੇ ਸੱਤ ਦਾ ਸੰਗ ਕਰਨ ਆਏ ਆ। ਤੇ ਜੇ ਤੇ ਇੱਥੇ ਮੇਰੇ ਵਰਗਾ ਵੀ ਖਿਮਾ ਕਰਿਓ ਕਿਸੇ ਨੂੰ ਲਾ ਕੇ ਗੱਲ ਕਰਦਾ ਪਿਆ ਤੇ ਮੈਂ ਇੱਥੇ ਸੰਗਤ ਕਰਨ ਨਹੀਂ ਆਉਂਦਾ ਪਿਆ। ਗੁਰਬਾਣੀ ਦੀ ਸੱਚ ਜੋ ਹੈ ਉਹ ਆਪਾਂ ਨਾਲ ਸਭ ਨੇ ਜੁੜਨਾ ਜੀ। ਸਤ ਸੰਗਤ ਕੈਸੀ ਜਾਣੀਏ ਜਿੱਥੇ ਏਕੋ ਨਾਮ ਵਖਾਣੀਏ, ਜਿੱਥੇ ਇੱਕ ਨਾਮ ਦੀ ਗੱਲ ਹੋਵੇ, ਕਹਿੰਦੇ ਉਹ ਸਤ ਸੰਗਤ ਜੇ ਭਲੇ। ਸੱਜਣ ਠੱਗ ਨੇ ਕਿੰਨੀ ਕੁ ਸੰਗਤ ਕੀਤੀ ਸੀ ਜੀ, ਜੀਵਨ ਬਦਲ ਗਿਆ। ਗੁਰੂ ਨਾਨਕ ਦੇਵ ਜੀ ਦੀ ਸੰਗਤ ਕੀਤੀ, ਇੱਕੋ ਹੀ ਸ਼ਬਦ ਸੁਣਿਆ ਸੀ ਨਾ, ਉਜਲ ਕਹਿਾਂ ਚਿਲਕਣਾ ਘੋਟਿਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੇ ਜੇ ਸੋ ਧੋਵਾਂ ਤਿਸ। ਤੇ ਨਾਲ ਹੀ ਰਹਾਉ ਦੀ ਪੰਕਤੀ ਸੀ, ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚੱਲਣ। ਹੇ ਸੱਜਣਾ, ਉਹ ਕੰਮ ਕਰ ਜਿਹੜੇ ਤੇਰੇ ਨਾਲ ਚੱਲਣੇ ਨੇ। ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸਣ। ਕਹਿੰਦੇ ਇਹੋ ਜਿਹੇ ਕਰਮ ਕਰ ਜਿਹੜੇ ਤੇਰੇ ਨਾਲ ਖੜਨ ਭਲਿਆ, ਇਹੋ ਜਿਹੀ ਸੰਗਤ ਕਰ ਜਿਹੜੇ ਤੇਰੇ ਤੇਰਾ ਛੁਟਕਾਰਾ ਕਿਤੇ ਹੋ ਜਾਵੇ ਇਹਨਾਂ ਔਗਣਾਂ ਵਿਕਾਰਾਂ ਵਾਲੇ ਜੀਵਨ ਤੋਂ।
ਬਾਣੀ ਤੇ ਇੱਥੋਂ ਤੱਕ ਕਹਿ ਰਹੀ ਹੈ ਸਾਨੂੰ, ਕਬੀਰ ਸਾਕਤ ਤੇ ਸੂਕਰ ਭਲਾ। ਜੇ ਅਸੀਂ ਫਿਰ ਵੀ ਗੁਰੂ ਦੀ ਸੰਗਤ ਨਾ ਕਰੀਏ ਤੇ ਅਸੀਂ ਰੱਬ ਤੋਂ ਟੁੱਟਿਆਂ ਹੋਇਆਂ ਦੀ ਸੰਗਤ ਕਰੀਏ ਜੀ, ਤੇ ਦਾਤਾ ਜੀ ਨੇ ਕਹਿਤਾ ਇਹੋ ਜਿਹੇ ਮਨੁੱਖ ਦੇ ਨਾਲੋਂ ਤੇ ਜੇ ਅਸੀਂ ਵੀ ਸਾਕਤ ਹੀ ਬਣਨਾ ਆ। ਤੇ ਦਾਤਾ ਜੀ ਨੇ ਕਹਿਤਾ ਕਬੀਰ ਸਾਕ ਸਾਕਤ ਤੇ ਸੂਕਰ ਭਲਾ, ਕਹਿੰਦੇ ਉਹਦੇ ਨਾਲੋਂ ਸੂਰ ਚੰਗਾ ਜੇ ਭਲਿਓ। ਜੇ ਇਹੋ ਜਿਹਾ ਬੰਦਾ ਕੋਈ ਮਰ ਗਿਆ ਨਾ, ਜਿਹਨੇ ਕਿਸੇ ਨੂੰ ਆਲੇ ਦੁਆਲੇ ਜੀਣ ਨਹੀਂ ਦਿੱਤਾ, ਕਿਸੇ ਨੂੰ ਟਿਕਣ ਹੀ ਨਹੀਂ ਦਿੱਤਾ, ਕਹਿੰਦੇ ਉਹਦਾ ਮਰਨ ਤੋਂ ਬਾਅਦ ਕਿਸੇ ਨੇ ਨਾਮ ਨਹੀਂ ਲੈਣਾ। ਤੇ ਸੂਰ ਮਰ ਗਿਆ ਨਾ ਕਿਤੇ, ਜਿਹੜਾ ਗੰਦਗੀ ਖਾਂਦਾ ਸਾਰੇ ਪਿੰਡ ਦੀ, ਨਗਰ ਦੀ, ਉਹਦਾ ਲੋਕਾਂ ਨੇ ਨਾਂ ਲੈਣਾ, ਉਹ ਦਿਖਿਆ ਨਹੀਂ ਜੀ, ਉਹ ਕਿੰਨੇ ਦਿਨ ਹੋ ਗਏ ਨੇ ਸੂਰ ਨਹੀਂ ਦਿਖਿਆ। ਸੂਰ ਨੂੰ ਲੋਕਾਂ ਨੇ ਯਾਦ ਕਰਨਾ, ਇਹੋ ਜਿਹੇ ਮਨੁੱਖ ਨੂੰ ਯਾਦ ਕੋਈ ਨਹੀਂ ਕਰਦਾ। ਕਬੀਰ ਸਾਕਤ ਤੇ ਸੂਕਰ ਭਲਾ, ਰਾਖੇ ਆਛਾ ਗਾਉ। ਉਹ ਸਾਕਤ ਬੱਪਰਾ ਮਰ ਗਿਆ, ਕਹਿੰਦੇ ਸਾਕਤ ਮਰ ਗਿਆ ਨਾ ਜਦੋਂ, ਕੋਈ ਨਾ ਲਹਿ ਨਾਉ। ਦੇਖੋ ਗੁਰਬਾਣੀ ਦੇ ਬਚਨ ਨੇ, ਕਹਿੰਦੇ ਉਹਦਾ ਕੋਈ ਨਾਂ ਨਹੀਂ ਜੇ ਲੈਂਦਾ ਹੁੰਦਾ। ਜਿਹੜਾ ਇਹੋ ਜਿਹਾ ਮਨੁੱਖ ਹੋਵੇ ਜਿਹੜਾ ਟੁੱਟਿਆ ਹੋਇਆ ਆ ਤੇ ਪਤਾ ਨਹੀਂ ਕਿੰਨਿਆਂ ਨੂੰ ਤੋੜਨ ਦਾ ਕੰਮ ਕਰਦਾ ਹੈ ਉਹ, ਕਿੰਨਿਆਂ ਨੂੰ। ਤੇ ਭਗਤ ਕਬੀਰ ਸਾਹਿਬ ਜੀ ਦਾ ਇੱਕ ਬਚਨ ਆਉਂਦੇ ਨੇ, ਉਹ ਕਹਿੰਦੇ ਭਲਿਓ ਨਦੀ ਕਿਤੇ ਗੰਗਾ ਦੇ ਵਿੱਚ ਜਾ ਰਲੇ ਨਾ, ਉਹ ਨਦੀ ਨਹੀਂ ਰਹਿੰਦੀ। ਉਹ ਪਤਾ ਕੀ ਅਖਵਾਉਂਦੀ ਜੀ ਹੁਣ ਗੰਗਾ। ਤੇ ਕਿਤੇ ਚੰਦਨ ਦੇ ਦਰਖਤ ਦੇ ਨਜ਼ਦੀਕ ਕੋਈ ਹੋਰ ਦੂਸਰਾ ਦਰਖਤ ਹੋਵੇ ਤੇ ਉਹਦੇ ਅੰਦਰ ਵੀ ਚੰਦਨ ਦੀ ਖੁਸ਼ਬੂ ਆ ਜਾਂਦੀ ਏ। ਉਹ ਹੁਣ ਆਮ ਦਰਖਤ ਨਹੀਂ ਰਹਿ ਜਾਂਦਾ, ਕਿਉਂਕਿ ਉਹਨੇ ਸੰਗਤ ਕਰ ਲਈ ਚੰਦਨ ਦੀ ਜੀ। ਕਹਿੰਦੇ ਇਸੇ ਤਰ੍ਹਾਂ ਜਿਹੜਾ ਕੋਈ ਸੱਤ ਦੀ ਸੰਗਤ ਕਰਨ ਲੱਗ ਪੈਂਦਾ ਆ, ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਗਤ ਕਰਨ ਲੱਗ ਪੈਂਦਾ ਆ, ਕਹਿੰਦੇ ਉਹ ਰੱਬ ਦਾ ਰੂਪ ਹੋ ਜਾਂਦਾ ਭਲੇ। ਗੰਗਾ ਕੈ ਸੰਗ ਸਲਤਾ ਬਿਗਰੀ, ਗੰਗਾ ਦਾ ਭਾਵ ਹੈ ਗੰਗਾ, ਸਲਤਾ ਦਾ ਭਾਵ ਹੈ ਨਦੀ। ਗੰਗਾ ਕੈ ਸੰਗ ਸਲਤਾ ਬਿਗਰੀ, ਸੋ ਸਲਤਾ ਗੰਗਾ ਹੋਏ ਨਿਬਰੀ। ਕਹਿੰਦੇ ਵੇਖੋ ਜਦੋਂ ਗੰਗਾ ਦੇ ਵਿੱਚ ਪੈ ਜਾਂਦੀ, ਹੁਣ ਹਰ ਕੋਈ ਕਹਿੰਦਾ ਜੀ ਗੰਗਾ, ਹੁਣ ਖਿਮਾ ਕਰੋ ਨਾ ਜੀ, ਬਿਆਸ ਦਰਿਆ ਦੇ ਵਿੱਚ ਅਸੀਂ ਸਤਲੁਜ ਦਾ ਪਾਣੀ ਭਾਵੇਂ ਮਿਲਾ ਦਈਏ ਜੀ, ਤੇ ਰਹਿਣਾ ਤੇ ਉਹਨੇ ਵੇਖੋ ਬਿਆਸ ਹੀ ਅਖਵਾਉਣਾ ਨਾ ਜਦੋਂ ਉਹਦੇ ਵਿੱਚ ਮਿਲ ਗਿਆ। ਭਾਵੇਂ ਬਿਆਸ ਦਾ ਪਾਣੀ ਸਤਲੁਜ ਚ ਮਿਲਾ ਦਈਏ, ਜੇ ਸਤਲੁਜ ਚ ਮਿਲਾਤਾ ਸਤਲੁਜ ਵਗਣ ਦਿਆ ਤੇ ਉਹ ਸਤਲੁਜ ਹੀ ਰਹਿਣਾ ਜੀ। ਇਸੇ ਤਰ੍ਹਾਂ ਦਾਤਾ ਜੀ ਦ੍ਰਿੜ ਕਰਵਾਉਂਦੇ ਨੇ, ਕਹਿੰਦੇ ਵੇਖੋ ਜਦੋਂ ਆਮ ਨਦੀ ਜਿਹੜੀ ਏ ਵੇਖੋ ਗੰਗਾ ਦੇ ਵਿੱਚ ਜਾ ਰਲੀ ਤੇ ਉਹਦੀ ਹੋਂਦ ਆਪਣੀ ਮਿਟ ਗਈ, ਉਹ ਗੰਗਾ ਬਣ ਗਈ।
ਬਿਗੜਿਓ ਕਬੀਰਾ ਰਾਮ ਦੁਹਾਈ, ਕਹਿੰਦੇ ਰੱਬ ਦੀ ਦੁਹਾਈ ਜੋ ਭਲੇ ਰੱਬ ਦਾ ਵਾਸਤਾ ਜੇ, ਮੈਂ ਵੀ ਵਿਗੜ ਗਿਆ ਜੇ। ਕਿ ਮੈਂ ਕਰੇ ਗੁਰੂ ਦੀ ਸੰਗਤ ਕਰਦੇ ਆਂ ਵਿਗੜਦੇ ਆਂ ਅਸੀਂ। ਹੁਣ ਕਿਹੋ ਜਿਹਾ ਵਿਗੜਨਾ ਹੈ ਇਹ ਗੁਰੂ ਗ੍ਰੰਥ ਸਾਹਿਬ ਜੀ ਦੱਸਣਾ ਕਰਦੇ ਨੇ। ਬਿਗੜਿਓ ਕਬੀਰਾ ਰਾਮ ਦੁਹਾਈ, ਸਾਚ ਭਇਓ ਅਨ ਕਤਹਿ ਨਾ ਜਾਈ। ਕਹਿੰਦੇ ਮੈਂ ਸੱਚ ਹੋ ਗਿਆ ਜੇ ਪੜੇ, ਮੈਂ ਉਹਦਾ ਰੂਪ ਹੋ ਗਿਆ। ਅਨ ਕਤਹਿ ਨਾ ਜਾਈ, ਅਨ ਦਾ ਭਾਵ ਹੋਰ ਕਿਤੇ ਨਹੀਂ, ਕਤਹਿ ਦਾ ਭਾਵ ਹੋਰ ਕਿਤੇ ਨਹੀਂ ਮੈਂ ਜਾਂਦਾ ਜੀ। ਹੁਣ ਹੁਣ ਸੋਮਵਾਰ, ਵੀਰਵਾਰ, ਸ਼ਨੀਵਾਰ, ਮੰਗਲਵਾਰ ਵਾਲੇ ਸਾਰੇ ਕੰਮ ਛੱਡ ਦਿੱਤੇ। ਹੁਣ ਤੇ ਰੋਜ਼ਾਨਾ ਅੱਗੇ ਸੁਣਦੇ ਹੁੰਦੇ ਸਾਂ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਹੁਣ ਵਾਕਿਆ ਗੁਰੂ ਗ੍ਰੰਥ ਸਾਹਿਬ ਮੈਂ ਤੁਹਾਡਾ ਸਿੱਖ ਬਣ ਗਿਆ ਜੀ, ਮੈਂ ਹੁਣ ਕਿਤੇ ਨਹੀਂ ਹੋਰ ਜਾਂਦਾ ਜੀ। ਸਾਚ ਭਇਓ ਅਨ ਕਤਹਿ ਨਾ ਜਾਈ, ਮੈਂ ਉਹਦਾ ਰੂਪ ਹੋ ਗਿਆ ਜੀ, ਮੈਂ ਹੁਣ ਹੋਰ ਕਿਤੇ ਨਹੀਂ ਜਾਂਦਾ ਜੀ। ਤੇ ਰੋਜ਼ਾਨਾ ਆਪਾਂ ਪੜ੍ਹਦੇ ਹਾਂ, ਸਗਲ ਦਵਾਰ ਕੋ ਛੱਡ ਕੇ ਗਹਿਓ ਤੁਹਾਰੋ ਦੁਆਰ। ਹੇ ਵਾਹਿਗੁਰੂ ਜੀ, ਮੈਂ ਸਾਰੇ ਦੁਆਰੇ ਛੱਡ ਕੇ ਮੈਂ ਤੁਹਾਡਾ ਦੁਆਰਾ ਪਕੜ ਲਿਆ ਜੀ, ਮੈਂ ਤੁਹਾਡਾ ਦੁਆਰਾ ਪਕੜ ਲਿਆ, ਮੈਨੂੰ ਹੋਰ ਕਿਤੇ ਨਹੀਂ ਜਾਂਦਾ ਜੀ। ਇਸੇ ਤਰ੍ਹਾਂ ਦਾਤਾ ਜੀ ਬਾਣੀ ਵਿੱਚ ਕਹਿੰਦੇ ਕਹਿੰਦੇ ਉਹ ਭਲਿਓ, ਜੇ ਅਸੀਂ ਵੀ ਗੁਰੂ ਦੀ ਸੰਗਤ ਕਰਾਂਗੇ ਨਾ ਤੇ ਗੁਰੂ ਸਾਡੀ ਬਾਂਹ ਪਕੜ ਲੈਣਗੇ ਵੀ ਨਹੀਂ ਇੱਥੇ ਹੋਰ ਕਿਤੇ ਵੀ ਨਹੀਂ ਜਾਂਦਾ ਉਹ। ਇਹ ਸਾਡੀ ਪਰਖ ਹੈ। ਜੇ ਅਸੀਂ ਖਿਮਾ ਕਰਿਓ ਕੋਈ ਦਰ ਦਰ ਤੇ ਭਟਕਦਾ ਫਿਰੇ, ਜਿਸ ਤਰ੍ਹਾਂ ਕੋਈ ਸਮਝਣ ਦੇ ਲਈ ਹੈ, ਆਪਣੇ ਖਸਮ ਨੂੰ ਵਿਸਾਰ ਕੇ ਔਰਤ ਕਦੀ ਕਿਤੇ ਕਦੀ ਕਿਤੇ ਭਟਕੇ, ਤੇ ਇਹੋ ਜਿਹੀ ਔਰਤ ਨੂੰ ਸਮਾਜ ਨਾਮ ਦੇ ਦਿੰਦਾ ਕਮਜਾਤ ਹੈ ਜੀ, ਨੀਵੀਂ ਜਾਤ ਵਾਲੀ, ਚੰਗੀ ਨਹੀਂ ਹੈ। ਬਾਣੀ ਵਿੱਚ ਰੋਜ਼ਾਨਾ ਪੜ੍ਹਦੇ ਹਾਂ, ਖਸਮ ਵਿਸਾਰੈ ਤੇ ਕਮਜਾਤ ਨਾਨਕ ਨਾਮੈ ਬਾਝ ਸਨਾਤ ਰਹਿ ਰਾਸ ਚ ਰੋਜ਼ਾਨਾ ਇਹ ਸ਼ਬਦ ਪੜ੍ਹਦੇ ਆਪਾਂ। ਕਹਿੰਦੇ ਜਿਹੜੇ ਆਪਣੇ ਖਸਮ ਨੂੰ ਗੁਰੂ ਗ੍ਰੰਥ ਸਾਹਿਬ ਨੂੰ ਵਿਸਾਰ ਕੇ ਕਦੀ ਕਿਤੇ ਕਦੀ ਕਿਤੇ ਅਜੇ ਵੀ ਜਾਂਦੇ ਨੇ, ਕਹਿੰਦੇ ਕਮਜਾਤ ਹੀ ਨੇ, ਹੋਰ ਕੌਣ ਨੇ, ਉਹ ਨੀਵੀਂ ਜਾਤ ਵਾਲੇ ਨੇ, ਉਹ ਜਿਹੜੇ ਆਪਣੇ ਖਸਮ ਨੂੰ ਵਿਸਾਰਦੇ ਨੇ। ਖਿਮਾ ਕਰਿਓ, ਜਿੰਨੀਆਂ ਰੌਣਕਾਂ ਗੁਰੂ ਘਰ ਦੇ ਅੰਦਰ ਹੋਣੀਆਂ ਚਾਹੀਦੀਆਂ ਸੀ ਨਾ, ਕਿਉਂਕਿ ਗਿਆਨੀ ਸੰਤ ਸਿੰਘ ਮਸਕੀਨ ਬੜੀ ਸੁੰਦਰ ਗੱਲ ਕਰਦੇ ਹੁੰਦੇ, ਕਹਿੰਦੇ ਜਿੱਥੇ ਸੱਚ ਵਾਲੇ ਬੰਨੇ ਭੀੜਾਂ ਨਹੀਂ ਹੁੰਦੀਆਂ, ਹਮੇਸ਼ਾ ਭੀੜਾਂ ਉਧਰ ਹੁੰਦੀਆਂ ਨੇ ਵੇਖਾ ਵੇਖੀ ਵਾਲਿਆਂ ਵਾਲੇ ਬੰਨੇ, ਸੱਚ ਵਾਲੇ ਬੰਨੇ ਹਮੇਸ਼ਾ ਭੀੜਾਂ ਨਹੀਂ ਹੁੰਦੀਆਂ। ਤੇ ਭਗਤ ਕਬੀਰ ਸਾਹਿਬ ਜੀ ਵੀ ਕਹਿਣਾ ਕਰਦੇ ਨੇ, ਕਹਿੰਦੇ ਮੈਂ ਜਦੋਂ ਦੀ ਉਸ ਮਾਲਕ ਦੀ ਸੰਗਤ ਕਰ ਲਈ, ਮਾਲਕ ਦੇ ਨਾਮ ਨਾਲ ਜੁੜ ਗਿਆ ਨਾ ਜੀ, ਕਹਿੰਦੇ ਮੈਂ ਕਬੀਰ, ਕਹਿੰਦੇ ਅਵਗਟ ਘਾਟੀ ਰਾਮ ਕੀ ਤੇ ਚੜ ਰਹੇ ਹੋ ਕਬੀਰ। ਕਹਿੰਦੇ ਜਿਹ ਮਾਰਗ ਪੰਡਿਤ ਗਏ ਪਾਛੇ ਪਰੀ ਬਹੀਰ। ਕਹਿੰਦੇ ਜਿਸ ਮਾਰਗ ਦੇ ਉੱਤੇ ਬੜੇ ਬੜੇ ਸਿਆਣੇ, ਕਹਿੰਦੇ ਅਸੀਂ ਸਿਆਣੇ ਆ, ਲੋਕ ਕਮਲੇ ਆ ਜਿਹੜੇ ਐਵੇਂ ਇੰਨੇ ਤੁਰੇ ਫਿਰਦੇ ਜੀ।
ਪਰ ਵੇਖ ਲਓ, ਭਗਤ ਕਬੀਰ ਸਾਹਿਬ ਲੋਕਾਂ ਦੇ ਮਗਰ ਨਹੀਂ ਤੁਰੇ। ਕਬੀਰ ਜੇ ਮਾਰਗ ਪੰਡਤ ਗਏ ਪਾਛੇ ਪਰੀ ਬਹੀਰ, ਇੱਕ ਅਵਗਟ ਘਾਟੀ ਰਾਮ ਕੀ ਤੇ ਚੜ ਰਿਓ ਕਬੀਰ। ਕਹਿੰਦੇ ਮੈਂ ਤੇ ਵੇਖੋ ਜੀ ਜਿਹੜੀ ਔਖੀ ਘਾਟੀ ਹੈ ਜਿੱਧਰ ਕੋਈ ਚੜ੍ਹਨਾ ਨਹੀਂ ਚਾਹੁੰਦਾ, ਕਹਿੰਦੇ ਮੈਂ ਉਹ ਚੜ੍ਹਦਾ ਪਿਆ ਜੀ, ਮੈਂ ਤੁਰ ਪਿਆ ਜੀ ਉੱਧਰ। ਜਿਹੜੇ ਸਤਸੰਗਤ ਕਰਨ ਲੱਗ ਪੈਂਦੇ ਨੇ, ਖਿਮਾ ਕਰਿਓ, ਉਹ ਭੀੜਾਂ ਦੇ ਮਗਰ ਨਹੀਂ ਤੁਰਦੇ, ਸੱਚ ਨੂੰ ਪਛਾਣ ਜਾਂਦੇ ਨੇ। ਸੱਚ ਤਾਂ ਪਰ ਜਾਣੀਏ ਜਾਂ ਹਿਰਦੇ ਸੱਚਾ ਹੋਏ। ਕਹਿੰਦੇ ਸੱਚ ਨੂੰ ਵੀ ਤਦ ਜਾਣਿਆ ਜਾ ਸਕਦਾ ਜੇ ਹਿਰਦੇ ਦੇ ਵਿੱਚ ਸੱਚ ਆ ਜਾਵੇ ਸਾਡੇ ਕਿਤੇ ਤੇ। ਕਬੀਰ ਸੰਗਤ ਕਰੀਏ ਸਾਧ ਕੀ, ਅੰਤ ਕਰੇ ਨਿਰਬਾਹ। ਕਹਿੰਦੇ ਜੇ ਤੇ ਭਲਿਆ ਗੁਰੂ ਦੀ ਸੰਗਤ ਕਰੇਗਾ ਤੇ ਤੋੜ ਨਿਭ ਜਾਏਗੀ ਤੇਰੀ, ਤੇ ਜੇ ਤੇ ਐਵੇਂ ਇੱਧਰ ਉੱਧਰ ਕਿਸੇ ਦੀਆਂ ਸੰਗਤਾਂ ਕਰਦਾ ਰਵੇਂਗਾ ਤੇ ਮਿਲਣਾ ਕੁਝ ਨਹੀਂ ਭਲਿਆ ਤੈਨੂੰ। ਇੱਥੇ ਬੜੇ ਬੜੇ ਬੈਠੇ ਹੋਏ ਨੇ ਰੋਟੀਆਂ ਕਾਰਨ ਪੂਰੇ ਤਾਲ, ਬੜੇ ਬੜੇ ਜਾਣੇ ਆਪਣੇ ਨਾਲ ਜੋੜਨ ਵਾਲੇ ਬੈਠੇ ਨੇ, ਬੜੇ ਬੜੇ ਜਾਣੇ। ਜੁੜਨਾ ਸੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ, ਸਾਡੇ ਵਰਗਿਆਂ ਨੇ ਵੀ ਜੋੜਨਾ ਸੀ ਗੁਰੂ ਗ੍ਰੰਥ ਸਾਹਿਬ ਦੇ ਨਾਲ, ਕਈਆਂ ਸਾਡਿਆਂ ਵਰਗਿਆਂ ਨੇ ਵੀ ਆਪਣੇ ਨਾਲ ਜੋੜ ਲਿਆ ਜੀ। ਸੰਗਤ ਕਰਨੀ ਹੈ ਸਾਰਿਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ, ਪਰ ਅਸੀਂ ਵੇਖੋ ਜਿਹੜੇ ਭਟਕ ਗਏ, ਮਾਰਗ ਤੋਂ ਭਟਕ ਗਏ। ਤੇ ਦਾਤਾ ਜੀ ਤੇ ਪਾਵਨ ਬਾਣੀ ਵਿੱਚ ਕਹਿਣਾ ਕਰਦੇ ਨੇ, ਕਹਿੰਦੇ ਭਲਿਆ ਵੇਖ ਕਾਂ ਨੇ, ਹੰਸ ਨੇ ਕਾਂ ਦੀ ਸੰਗਤ ਕੀਤੀ ਤੇ ਉਹਦਾ ਕੀ ਹਾਲ ਹੋਇਆ। ਤੇ ਬਾਬਾ ਫਰੀਦ ਜੀ ਨੇ ਕਹਿਤਾ, ਫਰੀਦਾ ਵੇਖ ਕਪਾਹੇ ਜੇਥੀਆ, ਜੇ ਸਿਰ ਦੀਆਂ ਥੀਆਂ ਤਿਲਾਂ ਕਮਾਦੇ ਅਰ ਕਾਗਦੇ। ਕਹਿੰਦੇ ਵੇਖਿਆ ਹੀ ਕਿਤੇ ਭਲਿਆ ਤਿਲਾਂ ਨੂੰ, ਵੇਖਿਆ ਹੀ ਕਿਤੇ ਕਮਾਦ ਨੂੰ। ਇਹੋ ਜਿਹੇ ਜਿੱਤਰ ਜੇਕਰ ਕੋਈ ਗਲਤ ਸੰਗਤ ਕਰਕੇ ਇਹੋ ਜਿਹੇ ਕਰਮ ਕਰਦਾ ਆ, ਉਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਸਜ਼ਾ ਮਿਲਦੀ ਜਿਸ ਤਰ੍ਹਾਂ ਤਿਲਾਂ ਨੂੰ ਸਜ਼ਾ ਮਿਲੀ। ਜਿਸ ਤਰ੍ਹਾਂ ਕਮਾਦ ਦਾ ਕੀ ਹਾਲ ਹੁੰਦਾ ਆ, ਕਿੰਨਾ ਕਿਸ ਤਰ੍ਹਾਂ ਉਹਨੂੰ ਵੇਲਣੇ ਦੇ ਵਿੱਚ ਪੀੜ ਦਿੱਤਾ ਜਾਂਦਾ ਆ। ਕਮਾਦੇ ਅਰ ਕਾਗ ਦੇ ਕੁੰਨੇ ਕੋਇਲਿਆਂ, ਮੰਦੇ ਅਮਲ ਕਰਿੰਦਿਆਂ ਇਹ ਸਜਾਏ ਤੇ ਨਾ। ਕਹਿੰਦੇ ਜਿਹੜੇ ਮੰਦੇ ਅਮਲ ਕਰਦੇ ਨੇ, ਜਿਨ੍ਹਾਂ ਨੇ ਸੰਗਤ ਕੀਤੀ ਨਹੀਂ, ਤੇ ਉਹ ਮੰਦੇ ਅਮਲ ਹੀ ਕਰਨਗੇ ਨਾ, ਮੰਦੇ ਕਰਮ ਕਰਨਗੇ ਮੰਦਿਆਂ ਦੀ ਸੰਗਤ ਕਰਕੇ, ਤੇ ਉਹ ਇਹੋ ਜਿਹੀ ਸਜ਼ਾ ਦੇ ਭਾਗੀਦਾਰ ਹੋਵਣਗੇ ਭਲਿਓ। ਇਸੇ ਕਰਕੇ ਬਾਣੀ ਬਾਰ-ਬਾਰ ਬਾਰ-ਬਾਰ ਸਾਨੂੰ ਦ੍ਰਿੜ ਕਰਵਾਉਂਦੀ। ਉਹ ਕਹਿੰਦੇ ਭਲਿਓ ਦੇਖਿਓ, ਕਿਤੇ ਕੁਸੰਗਤ ਨਾ ਕਰ ਬੈਠਿਓ। ਕੁਸੰਗਤ ਕਰਨ ਵਾਲਿਆਂ ਦਾ ਕੀ ਹਾਲ ਹੁੰਦਾ ਜੇ ਤੇ ਸੰਗਤ ਕਰਨ ਵਾਲਿਆਂ ਦਾ ਕੀ ਹਾਲ ਹੁੰਦਾ ਹੈ। ਇਸੇ ਕਰਕੇ ਦਾਤੇ ਨੇ ਵੇਖੋ, ਜਿਨ੍ਹਾਂ ਨੇ ਸੱਤ ਦੀ ਸੰਗਤ ਕੀਤੀ ਉਹ ਸੱਚ ਦਾ ਰੂਪ ਹੋ ਗਏ ਜੀ। ਭਾਈ ਲਹਿਣਾ ਜੀ ਨੇ ਸੰਗਤ ਕੀਤੀ ਤੇ ਭਾਈ ਲਹਿਣਾ ਜੀ ਭਾਈ ਲਹਿਣਾ ਨਾ ਰਹੇ, ਉਹ ਕੌਣ ਬਣ ਗਏ ਜੀ? ਗੁਰੂ ਅੰਗਦ। ਉਹ ਗੁਰੂ ਦਾ ਅੰਗ ਬਣ ਗਏ। ਜੇ ਅਸੀਂ ਵੀ ਸੰਗਤ ਕਰਾਂਗੇ ਤੇ ਫਿਰ ਤੇ ਅਸੀਂ ਵੀ ਗੁਰੂ ਦਾ ਅੰਗ ਬਣ ਜਾਵਾਂਗੇ, ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਵਾਂਗੇ। ਤੇ ਤਦੇ ਦਾਤਾ ਜੀ ਸਾਨੂੰ ਦ੍ਰਿੜ ਕਰਵਾਉਂਦੇ ਨੇ। ਰੋਜ਼ਾਨਾ ਆਪਾਂ ਪੜ੍ਹਦੇ ਹਾਂ, ਸਾਕਤ ਹਰ ਰਸ ਸਾਧ ਨਾ ਜਾਣਿਆ। ਕਹਿੰਦੇ ਜਿਨ੍ਹਾਂ ਨੂੰ ਮਾਲਕ ਦੇ ਨਾਮ ਦੇ ਵਿੱਚੋਂ ਰਸ ਨਹੀਂ ਨਾ ਆਉਂਦਾ, ਕਹਿੰਦੇ ਸਾਕਤ ਨੇ ਹੋਏ, ਟੁੱਟੇ ਹੋਏ ਨੇ। ਸਾਕਤ ਹਰ ਰਸ ਸਾਧ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਤੇ ਬਾਣੀ ਚ ਰੋਜ਼ਾਨਾ ਪੜ੍ਹਦੇ ਹਾਂ ਜੀ, ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ। ਕਹਿੰਦੇ ਭਲੇ ਜੀ ਸੰਗਤ ਧੰਨ ਜੇ ਜਿੱਥੋਂ ਰਸ ਰਸ ਆਉਣ ਲੱਗ ਪਿਆ ਜੀ। ਇੱਥੋਂ ਰਸ ਕਿਹੜਾ ਆਉਣਾ ਜੀ? ਸੰਗਤ ਕਰਦਿਆਂ ਕਰਦਿਆਂ ਸਾਡੇ ਵਿਚਾਰ ਬਦਲਨੇ ਨੇ। ਜੇ ਕਹੀਏ ਨਾ ਇੱਥੇ ਕੁਝ ਖਾਣ ਦਾ ਕੋਈ ਰਸ ਆਉਣ ਲੱਗ ਪੈਣਾ ਆ, ਫਿਰ ਤੇ ਖਿਮਾ ਕਰਿਓ, ਅੱਗੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਚੰਗੇ ਨਹੀਂ ਨਾ ਲੱਗਦੇ, ਫਿਰ ਤੇ ਸੁੱਕਾ ਪ੍ਰਸ਼ਾਦਾ ਵੀ ਖਾ ਕੇ ਜਦੋਂ ਵਾਹਿਗੁਰੂ ਕਿਹਾ ਨਾ ਤੇ ਸਬਰ ਆ ਜਾਣਾ ਜੀ, ਆਖਣਾ ਨਹੀਂ ਜੋ ਮਿਲਦਾ ਨਾ ਜੀ ਵਾਹਿਗੁਰੂ ਕਹਿ ਕੇ ਛਕ ਜਿਆ ਕਰੋ। ਫਿਰ ਤੇ ਖਾਣ ਦੇ ਵਿੱਚ ਵੀ ਰਸ ਆਵੇਗਾ। ਇੱਥੇ ਆ ਕੇ ਵਿਚਾਰ ਬਦਲਦੇ ਨੇ, ਗੁਰੂ ਦੀ ਸੰਗਤ ਦੇ ਵਿੱਚ ਆ ਕੇ ਸੋਚ ਬਦਲਦੀ ਏ। ਇੱਥੇ ਜੇਕਰ ਕਹੀਏ ਕੋਈ ਆਮ ਜਿਸ ਤਰ੍ਹਾਂ ਕਹਿ ਦਿੰਦੇ ਜੀ ਰਸ ਹੁੰਦਾ ਜੀ ਤੁਹਾਨੂੰ, ਇਹ ਤੇ ਅਨੁਭਵ ਕਰਨ ਵਾਲਾ ਆ। ਹੁਣ ਵੇਖੋ ਨਾ, ਖਿਡਾਰੀ ਨੂੰ ਕੋਈ ਪੁੱਛੇ ਜਿਹਨੇ ਸੋਨੇ ਦਾ ਮੈਡਲ ਜਿੱਤਿਆ ਹੋਵੇ, ਕੋਈ ਰਸ ਆਇਆ? ਉਹ ਕਹੇਗਾ ਭਲਿਆ ਜਿੰਨਾ ਮਿਹਨਤ ਮੈਂ ਕੀਤੀ ਸੀ ਮੈਨੂੰ ਇਹਦਾ ਰਸ ਪੁੱਛਦਾ ਹੈ, ਇਹ ਮੈਂ ਦੱਸ ਤੇ ਨਹੀਂ ਸਕਦਾ, ਤੂੰ ਵੀ ਕਿਤੇ ਇਤਨਾ ਚੱਲ ਕੇ ਜਦੋਂ ਐਸ ਇੱਥੋਂ ਤੱਕ ਪਹੁੰਚੇਗਾ ਆਪਣੇ ਆਪ ਹੀ ਪਤਾ ਚੱਲੇਗਾ ਇਹਦਾ ਆਨੰਦ ਕੀ ਹੈ, ਕਿੰਨਾ ਅੰਦਰੋਂ ਖੁਸ਼ ਹੈ, ਕਿੰਨਾ ਅੰਦਰੋਂ ਆਨੰਦ ਆਇਆ, ਇਹ ਮੈਂ ਦੱਸ ਨਹੀਂ ਸਕਦਾ। ਇਸੇ ਤਰ੍ਹਾਂ ਜਿਹਦਾ ਜੀਵਨ ਬਦਲ ਜਾਂਦਾ ਹੈ, ਜਿਹਦਾ ਪੈਰ ਪੈਰ ਦੇ ਉੱਤੇ ਗੁਰਬਾਣੀ ਫਿਰ ਜਿਹੜਾ ਉਹਦੀ ਜੀਵਨ ਦੀ ਅਗਵਾਈ ਕਰਦੀ ਹੈ ਵੀ ਨਹੀਂ ਪੜਿਆ ਗੁਰੂ ਨੇ ਤੇ ਬਾਣੀ ਵਿੱਚ ਇਹ ਵੀ ਕਿਹਾ ਵੀ ਇਸ ਤਰ੍ਹਾਂ ਨਹੀਂ ਬੋਲਣਾ, ਆ ਕਿਸੇ ਦੀ ਨਿੰਦਿਆ ਨਹੀਂ ਕਰਨੀ, ਈਰਖਾ ਨਹੀਂ ਕਰਨੀ, ਤ੍ਰਿਸ਼ਨਾ ਨਹੀਂ ਅੰਦਰ ਰੱਖਣੀ, ਕਿਸੇ ਨੂੰ ਬੁਰਾ ਬੋਲ ਵੀ ਨਹੀਂ ਬੋਲਣਾ। ਜਦੋਂ ਇਹੋ ਜਿਹਾ ਸੰਗਤ ਕਰਦਿਆਂ ਕਰਦਿਆਂ ਜਦੋਂ ਬਦਲਾਅ ਆਉਣ ਲੱਗ ਪਿਆ ਨਾ, ਜਾਂ ਅਸੀਂ ਬਦਲਣ ਲੱਗ ਪਏ, ਸਮਝ ਲਓ ਜੀ ਗੁਰੂ ਦੀ ਕਿਰਪਾ ਹੋ ਗਈ ਜੀ, ਗੁਰੂ ਦੀ ਕਿਰਪਾ ਹੋ ਗਈ। ਹੁਣ ਦੇਖੋ ਜਿਸ ਤਰ੍ਹਾਂ ਪਹਿਲੇ ਪਹਿਲੇ ਦਿਨ ਆਉਂਦਿਆਂ ਜੇ ਮਨ ਨਹੀਂ ਸਾਡਾ ਲੱਗਣਾ ਜੀ ਇੱਥੇ ਵੀ, ਕਿਉਂਕਿ ਮਨ ਐਡਾ ਢੀਠ ਜੇ ਐਡੀ ਜਲਦੀ ਥੋੜਾ ਇਹਨੇ ਆ ਜਾਣਾ ਜੀ।
ਸੱਸ ਨੂੰਹ ਦਾ ਸੀਰੀਅਲ ਵੇਖਦੇ ਹੋਏ ਹੋਈਏ ਤੇ ਇੱਥੇ ਆ ਕੇ ਨਿਰੀਆਂ ਨਾਮ ਦੀਆਂ ਗੱਲਾਂ ਉਹ ਚੰਗੀਆਂ ਲੱਗਣੀਆਂ ਪਹਿਲੇ ਦਿਨ ਕਿਤੇ ਜੀ? ਕੋਈ ਨਿੰਦਿਆ ਚੁਗਲੀ ਕਰਦਾ ਹੋਵੇ, ਉਹਨੂੰ ਇੱਥੇ ਚੰਗੀਆਂ ਲੱਗਣੀਆਂ ਗੱਲਾਂ? ਇਹ ਤੇ ਹੌਲੀ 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 ਰਸ ਜਦੋਂ ਬਣਦਾ ਗਿਆ, ਕਿਉਂਕਿ ਸਾਡਾ ਰਸ ਨਹੀਂ ਬਣਿਆ ਅਜੇ ਨਾਮ ਦੇ ਵਾਲੇ ਪਾਸੇ। ਜਦੋਂ ਇਹ ਨਾਮ ਵਾਲੇ ਬੰਨੇ ਰਸ ਬਣ ਗਿਆ, ਫਿਰ ਦੂਸਰੇ ਰਸ ਸਾਨੂੰ ਫਿੱਕੇ ਲੱਗਣਗੇ। ਸੋ ਅੱਜ ਸੰਗਤ ਦੇ ਬਾਰੇ ਸੀ ਜੀ, ਤੇ ਸੰਗਤ ਦੇ ਨਾਲ ਤੇ ਜੀਵਨ ਬਦਲਦਾ ਜੀ, ਵਿਚਾਰ ਬਦਲਦੇ ਨੇ। ਸੋ ਕੋਟਾਨ ਕੋਟ ਸ਼ੁਕਰ ਧੰਨਵਾਦ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੀ, ਆਪ ਸਮੂਹ ਸੰਗਤਾਂ ਦਾ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੇ ਲਈ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੰਦ ਕਰ ਦਵਾਂ ਜੀ।